ਮੈਂ ਗੰਨੇ ਪਿੰਡ ਦਾ ਸਰਪੰਚ ਸੁਖਪਾਲ। ਆ ਜਿਹੜਾ ਸਾਡੇ ਗੰਨੇ ਪਿੰਡ ਦੇ ਵਿੱਚ ਠੇਕਾ ਖੁੱਲ੍ਹਿਆ, ਅਸੀਂ ਇਹਦੇ ਵਿਰੋਧ ਲਈ ਬੈਠੇ ਹਾਂ ਸਾਰੇ, ਕਿਉਂਕਿ ਸਾਨੂੰ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਸਾਡੀ ਇੱਕੋ ਹੀ ਮੰਗ ਹੈ ਕਿ ਇਹ ਠੇਕਾ ਪਿੰਡੋਂ ਬਾਹਰ ਹੋਵੇ, ਕਿਉਂਕਿ ਸ਼ਾਮ ਨੂੰ ਜਦੋਂ ਇੱਥੇ ਸ਼ਰਾਬ ਪੀਂਦੇ ਆ, ਇੱਥੇ ਹੀ ਪਿਸ਼ਾਬ ਕਰਦੇ ਆ, ਇੱਥੇ ਹੀ ਗਾਲਾਂ ਕੱਢਦੇ ਆ, ਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਦਾ ਬਾਹਰ ਅੰਦਰ ਜਾਣਾ ਬਹੁਤ ਔਖਾ ਹੋਇਆ। ਇਸ ਕਰਕੇ ਸਾਨੂੰ ਇਹ ਠੇਕਾ ਇੱਥੇ ਨਹੀਂ ਚਾਹੀਦਾ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ। ਇਹ ਠੇਕਾ ਪਿੰਡੋਂ ਬਾਹਰ ਕੱਢਿਆ ਜਾਵੇ, ਜਿੱਥੇ ਮਰਜ਼ੀ ਰੱਖ ਲੈਣ, ਪਿੰਡੋਂ ਬਾਹਰ ਕਿਲੋਮੀਟਰ ਦੂਰ ਜਿੱਥੇ ਮਰਜ਼ੀ ਰੱਖਣ, ਸਾਨੂੰ ਕੋਈ ਕਿਸੇ ਨਾਲ ਦੁੱਖ ਨਹੀਂ।
ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਇਹ ਧਰਨਾ ਲਾਇਆ ਆ, ਇਹ ਜਿਹੜਾ ਠੇਕਾ ਆ ਗੰਨੇ ਪਿੰਡ ਦੇ ਵਿੱਚ ਖੋਲ੍ਹਿਆ ਆ, ਇਹ ਚਾਹੁੰਦੇ ਆ ਵੀ ਇੱਥੋਂ ਬਾਹਰ ਕੀਤਾ ਜਾਵੇ, ਪਿੰਡ ਦੇ ਵਿੱਚ ਠੇਕਾ ਜਿਹੜਾ ਆ ਉਹ ਬੰਦ ਕੀਤਾ ਜਾਵੇ। ਇੱਥੇ ਲਗਾਤਾਰ ਹੀ ਰਾਤ ਨੂੰ ਸ਼ਾਮ ਨੂੰ ਲੋਕ ਬਹਿੰਦੇ ਆ ਇਕੱਠੇ ਹੋ ਕੇ ਤੇ ਇੱਥੇ ਸ਼ਰਾਬ ਪੀਂਦੇ ਆ ਤੇ ਮੰਦਾ ਚੰਗਾ ਬੋਲਦੇ, ਗਾਲੀ ਗਲੋਚ ਕੱਢਦੇ ਆ, ਤੇ ਉਹਦੇ ਨਾਲ ਨਾਲ ਹੀ ਵੀ ਇੱਥੇ ਜਿਹੜਾ ਰੋਡ ਤੇ ਜਾਮ ਲੱਗਾ ਰਹਿੰਦਾ ਆ, ਜਿਹੜਾ ਜਾਮ ਆ ਉਹ ਆਉਣ ਜਾਣ ਵਾਲਿਆਂ ਨੂੰ ਵਿਘਨ ਪਾਉਂਦਾ ਆ। ਪਿੰਡ ਨੇ ਬਕਾਇਦਾ ਮਤਾ ਪਾ ਕੇ ਵੀ ਬੀਡੀਓ ਸਾਹਿਬ ਨੂੰ ਭੇਜ ਦਿੱਤਾ ਆ, ਤੇ ਜਿਹੜਾ ਮਤਾ ਆ ਉਹਦੇ ਤਹਿਤ ਹੀ ਜਿਹੜਾ ਠੇਕਾ ਆ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾਵੇ। ਤੇ ਅਸੀਂ ਜੇ ਨਾ ਇਹ ਬਾਹਰ ਕੱਢਿਆ, ਲੋਕ ਇਨਸਾਫ ਮੰਚ ਵੱਲੋਂ ਇਹ ਪਿੰਡ ਦੀ ਪੰਚਾਇਤ ਦੀ ਪੂਰੀ ਹਮਾਇਤ ਕਰਾਂਗੇ। ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਇਹਨਾਂ ਦੀ ਪੰਚਾਇਤ ਦੇ ਪਿੱਠ 'ਤੇ ਖੜਾਂਗੇ, ਇਹ ਠੇਕਾ ਬਾਹਰ ਕਢਾ ਕੇ ਹਟਾਂਗੇ। ਇਹ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਪਿੰਡ ਵਾਲਿਆਂ ਦੀ ਲੋਕਾਂ ਦੀ ਗੱਲ ਸੁਣ ਕੇ ਠੇਕੇ ਨੂੰ ਬਾਹਰ ਕੱਢਿਆ ਜਾਵੇ, ਵੀ ਹੋਰ ਕੋਈ ਇਹ ਤੋਂ ਵੱਡਾ ਅੰਦੋਲਨ ਨਾ ਕੀਤਾ ਜਾਵੇ, ਵੀ ਇਹ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ। ਜੇ ਮੰਨ ਲਓ ਨਹੀਂ ਕੋਈ ਗੱਲ ਕਰਦਾ ਤੇ ਪ੍ਰਸ਼ਾਸਨ ਇਹਦਾ ਆਪ ਜ਼ਿੰਮੇਵਾਰ ਹੋਊਗਾ ਜੇ ਕੋਈ ਵੱਡਾ ਅੰਦੋਲਨ ਹੋਇਆ ਜਾਂ ਕੋਈ ਰੋਡ ਰੋਕਣਾ ਪਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਇਹ ਮਸਲੇ ਦਾ ਹੱਲ ਕੀਤਾ ਜਾਵੇ।
ਮੈਂ ਕਮਲਜੀਤ ਸਿੰਘ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ। ਇਸ ਵੇਲੇ ਗੰਨਾ ਪਿੰਡ ਮੋਤੀਪੁਰ ਖਾਲਸਾ, ਜੋ ਕਿ ਮੇਰਾ ਆਪਣਾ ਪਿੰਡ ਹੈ, ਇੱਥੇ ਸਾਡੇ ਸ਼ਰਾਬ ਦਾ ਠੇਕਾ ਜੋ ਉਹ ਸੜਕ ਦੇ ਉੱਪਰ ਹੈ, ਜੋ ਕਿ ਤਾਲਮਾ ਰੋਡ ਦੇ ਉੱਪਰ ਹੈ, ਔਰ ਉਹ ਬਿਲਕੁਲ ਇਹ ਮਾਰਕੀਟ ਦੇ ਉਹ ਘਰਾਂ ਦੇ ਵਿਚਕਾਰ ਹੈ, ਰਿਹਾਇਸ਼ੀ ਇਲਾਕੇ ਦੇ ਵਿੱਚ ਬਣਾਇਆ ਹੋਇਆ ਠੇਕਾ ਹੈ। ਪਹਿਲਾਂ ਵੀ ਬਹੁਤ ਸਾਨੂੰ ਦਿੱਕਤਾਂ ਆਈਆਂ, ਹੁਣ ਵੀ ਇੱਥੇ ਸਾਨੂੰ ਦਿੱਕਤਾਂ ਇਹ ਆਉਂਦੀਆਂ ਕਿ ਜਦੋਂ ਸ਼ਰਾਬ ਦੇ ਠੇਕੇ 'ਤੇ ਸ਼ਾਮ ਦੇ ਟਾਈਮ ਰਸ਼ ਪੈਂਦਾ ਬਹੁਤ ਜ਼ਿਆਦਾ, ਇੱਥੇ ਗਾਹਕ ਆਉਂਦੇ ਆ, ਸ਼ਰਾਬ ਵੀ ਆਉਂਦੇ ਆ, ਸ਼ਰਾਬ ਲੈਣ ਆਉਂਦੇ ਆ, ਇੱਥੇ ਹੀ ਉਹ ਪੀਂਦੇ ਆ, ਇੱਥੇ ਪੀ ਕੇ ਇੱਥੇ ਹੀ ਗਾਲੀ ਗਲੋਚ ਕਰਦੇ, ਇੱਥੇ ਕਈ ਵਾਰੀ ਡਿੱਗ ਜਾਂਦੇ ਆ। ਔਰ ਇੱਥੇ ਹੀ ਉਹ ਬੀਬੀਆਂ ਸਾਡੀਆਂ, ਜਿਹੜਾ ਬਾਜ਼ਾਰ ਜਿਹੜਾ ਮੇਨ ਸੜਕ ਦੇ ਉੱਪਰ ਹੈ, ਜਦੋਂ ਉਹਨਾਂ ਸ਼ਾਮ ਨੂੰ ਡਾਕਟਰਾਂ ਕੋਲ ਦਵਾਈ ਲੈਣਾ ਹੁੰਦਾ, ਬਾਜ਼ਾਰ ਦੁਕਾਨਾਂ ਤੋਂ ਸੌਦਾ ਪੱਤਾ ਲੈਣਾ ਆਉਣਾ ਹੁੰਦਾ, ਅਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਕਿਉਂਕਿ ਸੜਕ ਤੋਂ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਜੇ ਮੈਂ ਉਹ ਤੁਹਾਨੂੰ ਦਿਖਾਵਾਂ ਆਪ ਜੀ ਨੂੰ ਤਾਂ ਬਿਲਕੁਲ ਠੇਕਾ ਸ਼ਰਾਬ ਦੇ ਉੱਪਰ, ਠੇਕਾ ਸੜਕ ਦੇ ਉੱਪਰ ਹੈ।
ਤੇ ਇੱਥੇ ਬਹਿ ਕੇ ਇੱਧਰਲੇ ਪਾਸੇ ਪਿੱਛੇ ਬਾਥਰੂਮ ਕਰਦੇ, ਸਾਹਮਣੇ ਘਰ ਹਨ, ਘਰਾਂ ਵਾਲਿਆਂ ਨੂੰ ਬਹੁਤ ਬੁਰਾ ਲੱਗਦਾ। ਉਸ ਬੀਬੀਆਂ ਘਰਾਂ 'ਚ ਬੈਠੀਆਂ ਹੁੰਦੀਆਂ, ਕੋਈ ਸ਼ਰਮ ਨਹੀਂ ਕਰਦੇ, ਕੋਈ ਬੰਦੀ ਭਦਾਵੀ ਭੱਦੀ ਸ਼ਰਾਬ ਦੀ ਬੋਲਣ ਲੱਗੇ ਕੋਈ ਸ਼ਰਮ ਨਹੀਂ ਕਰਦੇ। ਇਸ ਕਰਕੇ ਸਾਰਿਆਂ ਨੇ ਪਿੰਡ ਨੇ ਮਤਾ ਪਾਸ ਕੀਤਾ ਗੰਨੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਕਿ ਇਹ ਠੇਕਾ ਸ਼ਰਾਬ ਦਾ ਰਿਹਾਇਸ਼ੀ ਇਲਾਕੇ ਤੋਂ ਚੱਕ ਕੇ ਬਾਹਰ ਖਾਲੀ ਜਗ੍ਹਾ ਤੇ ਦੂਰ ਕਿਤੇ ਲਿਜਾਇਆ ਜਾਵੇ ਤਾਂ ਕਿ ਇੱਥੇ ਪਿੰਡ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਦੇ ਸੰਬੰਧ ਵਿੱਚ ਪੰਚਾਇਤ ਨੇ ਮਤਾ ਪਾ ਕੇ ਸਰਪੰਚ ਸਾਹਿਬ ਨੇ ਸਾਰੀ ਪੰਚਾਇਤ ਨੇ ਸਾਈਨ ਕਰਕੇ ਵੀਡੀਓ ਸਾਹਿਬ ਨੂੰ ਦਿੱਤਾ ਹੋਇਆ ਆ ਔਰ ਇਸ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਔਰ ਮੈਂ ਵੀਡੀਓ ਸਾਹਿਬ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮੰਗ ਦੇ ਉੱਤੇ ਜਿਹੜੀ ਪੰਚਾਇਤ ਪਿੰਡ ਵਾਲਿਆਂ ਨੇ ਚੱਕੀ, ਇਹਦੇ ਉੱਤੇ ਗੌਰ ਕਰਕੇ ਠੇਕਾ ਸ਼ਰਾਬ ਦਾ ਇੱਥੋਂ ਬੰਦ ਕਰਕੇ ਰਿਹਾਇਸ਼ੀ ਇਲਾਕੇ ਤੋਂ ਬਾਹਰ ਕੀਤਾ ਜਾਵੇ। ਅਗਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਕੇ ਵੱਡਾ ਸੰਘਰਸ਼ ਕਰਾਂਗੇ ਔਰ ਸ਼ਰਾਬ ਦੇ ਠੇਕੇ ਨੂੰ ਅਸੀਂ ਪੱਕੇ ਵਾਸਤੇ ਜਿੰਦਾ ਲਾ ਦਿੱਤਾ ਜਾਊਗਾ ਔਰ ਸ਼ਰਾਬ ਦਾ ਠੇਕਾ ਇੱਥੇ ਨਹੀਂ ਚੱਲਣ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।